ਸੋ ਬਾਲੀਵੁੱਡ ਅਦਾਕਾਰਾ ਤੇ ਐਮਪੀ ਕੰਗਨਾ ਰਣੌਤ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੰਗਨਾ ਰਣੌਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇੱਕ ਮਹਿਲਾ ਸੁਰੱਖਿਆ ਕਰਮੀ ਦੇ ਵੱਲੋਂ ਉਹਨਾਂ ਤੇ ਹੱਥ ਚੁੱਕਿਆ ਜਾਂਦਾ ਹੈ, ਥੱਪੜ ਮਾਰਿਆ ਜਾਂਦਾ ਹੈ, ਜਿਸ ਦਾ ਵੀਡੀਓ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਹਾਲਾਂਕਿ ਕੰਗਨਾ ਰਣੌਤ ਦਾ ਬਿਆਨ ਵੀ ਸਾਹਮਣੇ ਆ ਰਿਹਾ। ਸੋ ਇਸੇ ਤੇ ਗੱਲਬਾਤ ਕਰ ਲੈਂਦੇ ਹਾਂ, ਬੀਜੇਪੀ ਆਗੂ ਹਰਜੀਤ ਗਰੇਵਾਲ ਹੋਣੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Summer News ਤੇ।
ਹਾਂ, ਸ਼ੁਕਰੀਆ ਜੀ, ਧੰਨਵਾਦ।
ਵੀਡੀਓ ਵਾਇਰਲ ਹੋ ਰਿਹਾ ਹੈ ਕੰਗਨਾ ਰਣੌਤ ਦਾ ਏਅਰਪੋਰਟ ਦੇ ਉੱਤੇ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਮਹਿਲਾ ਕਰਮੀ ਦੇ ਵੱਲੋਂ ਜਿਹੜਾ ਉਹਨਾਂ ਤੇ ਹੱਥ ਚੁੱਕਿਆ ਜਾਂਦਾ, ਥੱਪੜ ਮਾਰਿਆ ਜਾਂਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬੜੀ ਮੰਦਭਾਗੀ ਗੱਲ ਆ ਜੀ। ਸਿਕਿਉਰਿਟੀ ਫੋਰਸ 'ਚ ਹੀ ਇਨਡਿਸਪਲਿਨ ਹੋਏਗਾ ਤੇ ਫਿਰ ਕਿਸ ਤਰ੍ਹਾਂ ਕੰਮ ਚੱਲੇਗਾ?
ਜੀ।
ਇਹ ਤਾਂ ਇੱਕਦਮ ਇਹਦੇ ਤੇ ਬੜਾ ਤਕੜਾ ਐਕਸ਼ਨ ਵੀ ਹੋਣਾ ਚਾਹੀਦਾ ਜੀ, ਪ੍ਰੋਪਰ ਜਾਂਚ ਹੋ ਕੇ ਔਰ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ, ਇਹ ਜ਼ਰੂਰੀ ਹੈ।
ਹੂੰ ਜੀ
ਔਰ ਇਹ ਬੜੀ ਮੰਦਭਾਗੀ ਗੱਲ ਹੋਈ ਹੈ ਕਿਉਂਕਿ ਸੀ I S F ਦਾ ਬੜਾ ਡਿਸਪਲਿਨ ਬੜਾ ਸਖਤ ਆ ਔਰ ਉਹਦੇ 'ਚ ਵੈਸੇ ਵੀ ਕਿਸੇ ਵੀ ਸਿਕਿਉਰਿਟੀ ਫੋਰਸ 'ਚ ਇਸ ਤਰ੍ਹਾਂ ਦਾ ਅਪਰਾਧ ਨਹੀਂ ਕੀਤਾ ਜਾਂਦਾ, ਇਹ ਅਪਰਾਧ ਆ ਤੇ ਜ਼ਰੂਰ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਇਸ ਨੂੰ ਜ਼ਿਆਦਾ ਹਵਾ ਦੇਣ ਵਾਲੀ ਗੱਲ ਨਹੀਂ ਹੈ।
ਹੂੰ ਜੀ।
ਤੇ ਮੇਰਾ ਖਿਆਲ ਆ ਕਿ ਸਾਨੂੰ ਭਾਈਚਾਰਾ, ਆਪਸੀ ਸਾਂਝ ਉਹ ਬਣਾ ਕੇ ਰੱਖਣੀ ਚਾਹੀਦੀ ਆ ਔਰ ਪੰਜਾਬ ਦੇ ਅੰਦਰ ਅੱਛਾ ਮਾਹੌਲ ਆ, ਐਸੀ ਕੋਈ ਗੱਲ ਨਹੀਂ ਹੈ। ਇਹ ਤਾਂ ਜਾਣਬੁੱਝ ਕੇ ਅੱਜ ਕ੍ਰੀਏਟ ਕੀਤਾ ਗਿਆ ਔਰ ਜਦੋਂ ਕਿ ਕੰਗਨਾ ਰਣੌਤ ਜੋ ਦੱਸ ਰਹੇ ਨੇ ਉਹਨਾਂ ਦੇ ਮੁਤਾਬਕ ਇਹ ਹੈ ਕਿ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਹੋਈ ਉਹਦੀ, ਉਹਨੇ ਵੈਸੇ ਹੀ ਹਿੱਟ ਕਰਤਾ।
ਹੂੰ
ਇਹ ਤਾਂ ਬਹੁਤ ਬੁਰੀ ਗੱਲ ਆ।
ਗਰੇਵਾਲ ਸਾਹਿਬ, ਮਹਿਲਾ ਸੁਰੱਖਿਆ ਕਰਮੀ ਦਾ ਬਿਆਨ ਸਾਹਮਣੇ ਆ ਰਿਹਾ।
ਇਹਨਾਂ
ਉਸ ਦਾ ਕਹਿਣਾ ਹੈ ਕਿ ਜਦੋਂ ਕੰਗਨਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਟਿੱਪਣੀ ਕੀਤੀ ਜਾ ਰਹੀ ਸੀ, ਵਿਵਾਦਿਤ ਬਿਆਨ ਦਿੱਤੇ ਜਾ ਰਹੇ ਸੀ, ਕਿਹਾ ਜਾ ਰਿਹਾ ਸੀ ਕਿ ਮਹਿਲਾਵਾਂ ਜਿਹੜੀਆਂ ਨੇ ਸੌ ਸੌ ਰੁਪਏ ਤੇ ਧਰਨੇ ਤੇ ਬੈਠੀਆਂ ਨੇ, ਉਹ ਮਹਿਲਾ ਕਹਿੰਦੀ ਹੈ ਕਿ ਮੇਰੀ ਮਾਤਾ ਵੀ ਉਸ ਦੌਰਾਨ ਉਸ ਧਰਨੇ ਦੇ ਵਿੱਚ ਸ਼ਾਮਿਲ ਸੀ, ਉਸ ਗੱਲ ਦਾ ਮੈਨੂੰ ਬਹੁਤ ਬੁਰਾ ਲੱਗਿਆ, ਇਸ ਕਰਕੇ ਉਸ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ।
ਇਹਦੇ ਨਾਲ ਫਿਰ ਇਹ ਜਿਹੜਾ ਇਨਡਿਸਪਲਿਨ ਆ, ਅਨੁਸ਼ਾਸਨਹੀਨਤਾ, ਇਹ ਉਹਨੂੰ ਮਾਫ ਹੋ ਜਾਣਾ ਚਾਹੀਦਾ। ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਫੋਰਸਿਸ 'ਚ ਐਸੇ ਲੋਕ ਨਹੀਂ ਚਾਹੀਦੇ ਔਰ ਇਹ ਐਗਜ਼ੈਂਪਲਰੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਮੇਰਾ ਇਹ ਕਹਿਣਾ ਹੈਗਾ, ਔਰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ। ਜੀ ਕੰਗਨਾ ਰਣੌਤ ਦੇ ਵੱਲੋਂ ਵੀ ਜਿਹੜਾ ਵੀਡੀਓ ਜਾਰੀ ਕਰਕੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ।
ਹਾਂਜੀ,
ਉਸ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਪੰਜਾਬ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਆਪਣੇ ਵੀਡੀਓ ਦੇ ਵਿੱਚ ਉਸਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਅੱਤਵਾਦ ਪਨਪ ਰਿਹਾ ਹੈ, ਉਸ ਅੱਤਵਾਦ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਕਿਵੇਂ ਖਤਮ ਕਰਿਆ ਜਾ ਸਕਦਾ ਹੈ। ਗਰੇਵਾਲ ਸਾਹਿਬ, ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਹੈਗਾ ਹੈ?
ਦੇਖੋ, ਜੇ ਹੋਵੇ ਵੀ ਤਦ ਵੀ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਕਿਉਂਕਿ ਪੰਜਾਬ ਦਾ ਵੀ ਮਾਹੌਲ ਖਰਾਬ ਹੁੰਦਾ। ਅਸੀਂ ਪੰਜਾਬ ਨੂੰ ਸ਼ਾਂਤ ਰੱਖਣਾ, ਪੀਸਫੁਲ ਰੱਖਣਾ ਔਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਰੱਖਣੀ ਆ ਔਰ ਇਹੋ ਜਿਹੀ ਕੋਈ ਗੱਲ ਅਜੇ ਤੱਕ ਤਾਂ ਹੈ ਨਹੀਂ ਗੀ। ਔਰ ਇਹਨੂੰ ਜ਼ਿਆਦਾ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਬੋਲ ਕੇ ਕਈ ਵਾਰ ਅਸੀਂ ਗਲਤ ਰਸਤਾ ਦੇ ਦਿੰਦੇ ਹਾਂ, ਅਖਤਿਆਰ ਕਰਵਾ ਦਿੰਦੇ ਹਾਂ, ਉਹ ਨਹੀਂ ਹੋਣਾ ਚਾਹੀਦਾ।
ਪਰ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਬਹੁਤ ਵੱਡੀ ਸਟੇਟਮੈਂਟ ਦਿੱਤੀ ਹੈ ਕੰਗਨਾ ਨੇ?
ਉਹ ਉਹਨਾਂ ਦਾ ਕੰਮ ਆ ਜੀ, ਸਟੇਟਮੈਂਟ ਦਿੱਤੀ, ਪਰ ਮੈਂ ਸਹਿਮਤ ਨਹੀਂ ਹਾਂ ਇਸ ਬਿਆਨ ਦੇ ਨਾਲ।
ਜੀ।
ਪੰਜਾਬ ਪੰਜਾਬ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ।
ਬਾਕੀ ਦੇਸ਼ ਦੇ ਬਹੁਤ ਸੂਬਿਆਂ ਨਾਲੋਂ ਅੱਛੇ ਹਾਲਾਤ ਨੇ, ਐਸੀ ਕੋਈ ਗੱਲ ਨਹੀਂ।
ਬਿਲਕੁਲ ਦੇਖਿਆ ਜਾ ਰਿਹਾ ਹੈ ਜਿਸ ਤਰ੍ਹਾਂ ਪੰਜਾਬੀ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹ ਲਗਾਤਾਰ ਭਾਜਪਾ ਆਗੂ ਤੋਂ ਨਾਰਾਜ਼ ਨੇ। ਹਾਲਾਂਕਿ ਉਹਨਾਂ ਦਾ ਵਿਰੋਧ ਵੀ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਅੱਜ ਵੀ ਦੇਖਿਆ ਗਿਆ ਕਿ ਕੰਗਨਾ ਰਣੌਤ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਪਹੁੰਚਦੇ ਨੇ ਤਾਂ ਉਸ ਦੌਰਾਨ ਮਹਿਲਾ ਸੁਰੱਖਿਆ ਗਾਰਡ ਦਾ ਇਹ ਜਿਹੜਾ ਗੁੱਸਾ ਉਹਨਾਂ ਨੂੰ ਦੇਖ ਕੇ ਫੁੱਟਦਾ ਹੈ।
ਨਹੀਂ, ਐਸਾ ਕੁਝ ਨਹੀਂ ਹੈ, ਇਹਨੂੰ ਹਵਾ ਨਾ ਦਿਓ ਕਿ ਗੁੱਸਾ ਜਾਇਜ਼ ਫੁੱਟਿਆ। ਉਹ ਬਹੁਤ ਨਾਜਾਇਜ਼ ਕੰਮ ਕੀਤਾ ਉਸਨੇ। ਇਨਡਿਸਪਲਿਨ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਫੋਰਸਸ 'ਚ।
ਹੂੰ
ਇਹਨੂੰ ਇਹ ਇਹ ਇਸ ਨੂੰ ਐਡਮਿਟ ਕਰੋ ਤੇ ਇਹਦਾ ਇਹਦੀ ਨਿੰਦਾ ਹੋਣੀ ਚਾਹੀਦੀ ਹੈ ਇਸ ਕੰਮ ਦੀ।
ਜੀ
ਸਾਡੀਆਂ ਸਿਕਿਉਰਿਟੀ ਫੋਰਸਸ 'ਚ ਇਦਾਂ ਦਾ ਸਿਕਿਉਰਿਟੀ ਰਿਸਕ ਹੋਏਗਾ ਤਾਂ ਲੋਕ ਕਿਸ ਤਰ੍ਹਾਂ ਚੱਲਣਗੇ, ਜਾਣਗੇ, ਕਿਸ ਤਰ੍ਹਾਂ ਏਅਰਪੋਰਟ ਦੀ ਸੁਰੱਖਿਆ ਹੋਏਗੀ ਜੇ ਉਹੀ ਹਮਲਾਵਰ ਹੋ ਜਾਣਗੇ ਪੈਸੇਂਜਰਸ ਤੇ?
ਜੀ
ਉਹ ਪੈਸੇਂਜਰ ਸੀ ਕੰਗਨਾ ਰਣੌਤ ਵੀ।
ਜੀ ਜੀ।
ਹਾਂ, ਇਹ ਬਹੁਤ ਬੁਰੀ ਗੱਲ ਆ।